ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਹੋ ਰਹੀ ਹੈ ਜਿਹੜੀ ਇੱਕ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ ਤੇ ਬਈ ਦੁਪਹਿਰ ਕੇ ਇੱਕ ਕੁ ਵੱਜ ਗਿਆ ਤੇ ਇਸ ਟਾਈਮ ਵੀ ਮੰਡੀਆਂ ਬੈਠੇ ਆ। ਤੇ ਕੱਲ੍ਹ ਆਪਾਂ ਨੇ ਜਿਹੜਾ ਝੋਨਾ ਵਢਾਇਆ ਤਾ ਤੇ ਉਹ ਅੱਜ ਆਪਾਂ ਗੇਰ ਰਹੇ ਆ। ਤੇ ਅੱਜ ਤੁਹਾਨੂੰ ਦੱਸਾਂਗੇ ਬਈ ਕੀ ਝਾੜ ਰਿਹਾ, ਕਿਉਂਕਿ ਕੱਲ੍ਹ ਆਪਾਂ ਨੇ ਤੁਹਾਨੂੰ ਦੱਸਿਆ ਬਈ ਡੇਢ ਟਰੈਲੀ ਆਪਣੀ ਦੋ ਕਿੱਲਿਆਂ ਤੇ ਝੋਨੇ ਦੀ ਭਰੀ ਤੀ ਤੇ ਤੋਲ ਸਹੀ ਮੈਂ ਜਿਹੜਾ ਝਾੜ ਆ ਉਹ ਅੱਜ ਪਤਾ ਲੱਗਾ ਬਈ ਕੀ ਰਿਹਾ, ਕਿਉਂਕਿ ਅੱਜ ਆਪਾਂ ਤੋਲ ਲਵਾਉਣ ਆਏ ਤੇ ਮੰਡੀ ਨੂੰ। ਤੇ ਇੱਧਰ ਦੇਖ ਲਓ ਬਈ, ਉਹ ਵਿਛਾ ਰੱਖੀ ਆ ਸਾਰੀ ਢੇਰੀ ਤੇ ਉਹ ਦੇਖੋ ਬਈ ਸਵੇਰ ਕੀ ਤਰੀ ਚੱਲ ਰਹੀ ਹੈ, ਇਹਨੂੰ ਧੁੱਪ ਲਵਾਈ ਜਾ ਰਹੀ ਆ। ਤੇ ਸਵੇਰੀ ਮੋਚਰ ਬਈ ਇਸਕਾ ਚੌਵੀ ਥਾ ਤੇ ਉਸ ਤੋਂ ਬਾਅਦ ਸ਼ਾਮ ਤੱਕ ਕਹਿ ਰਹੇ ਆ ਬਈ ਬਣ ਜਾਏਗੀ। ਤੇ ਬਾਕੀ ਰਸ਼ ਬਾਈ ਹਜੇ ਇੰਨਾ ਹੈ ਨਹੀਂ, ਕਿਉਂਕਿ ਅੱਜ ਇੱਕ ਤਰੀਕ ਹੋਈ ਆ ਤੇ ਹਫ਼ਤੇ ਤੱਕ ਬਈ ਪੂਰਾ ਰਸ਼ ਹੋ ਜਾਏਗਾ, ਦਸ ਅੱਠ ਨੌ ਤਰੀਕਾਂ ਤੱਕ। ਤੇ ਇੱਧਰ ਦੇਖ ਲਓ ਬਈ ਸਾਰੀ ਢੇਰੀਆਂ ਵਿਛਾ ਰੱਖੀਆਂ ਤੇ ਇੱਧਰ ਪੱਖਾ ਲੱਗ ਰਿਹਾ ਬਈ ਦੇਖੋ। ਲੈ ਭਾਈ ਮਿੱਤਰੋ, ਲੱਗ ਰਹੇ ਆ ਪੱਖੇ ਦੇਖੋ ਤੇ ਰਸ਼ ਇੰਨਾ ਜ਼ਿਆਦਾ ਹੈ ਨਹੀਂ ਬਈ। ਤੇ ਉਹ ਦੇਖੋ ਪੱਖਾ ਲੱਗ ਰਿਹਾ ਇੱਧਰ ਆਪਣੀ ਬਈ ਜਿਹੜੀ ਵਢਾਈ ਤੀ ਕੱਲ੍ਹ, ਉਹ ਦੇਖੋ ਉਹ ਪਾ ਰੱਖੀ ਆ ਸੁੱਕਣੀ। ਤੇ ਉਹ ਦੇਖ ਲਓ ਬਈ, ਇੰਨੀ ਆਪਾਂ ਨੇ ਪਕਾ ਕੇ ਵਢਾਈ ਤੀ, ਫਿਰ ਵੀ ਅੱਜ ਦੇਖੋ ਸੁੱਕਣੀ ਪਾ ਰੱਖੀ ਆ। ਤੇ ਤੇਈ ਚੌਵੀ ਸਵੇਰੇ ਮੋਚਰ ਅਰਤਾ ਬਈ ਤੇ ਸ਼ਾਮ ਤੱਕ ਦੇਖੋ ਬਈ ਜੇ ਤੁਲ ਜਾ ਤੇ ਕੀ ਝਾੜ ਰਹੂਗਾ। ਹੁਣ ਆਪਾਂ ਤੁਹਾਨੂੰ ਕੰਡੇ ਦਾ ਦੱਸਾਂਗੇ ਸਾਰਾ ਕੁਛ ਤੇ ਬਾਕੀ ਦੇਖਦੇ ਹਾਂ ਤੇ ਵੀਡੀਓ ਵਿੱਚ ਬਣੇ ਰਹੋ ਆਪਣੇ। ਤੇ ਦੇਖ ਸਕਦੇ ਹੋ ਤੁਸੀਂ ਸਾਰੀਆਂ ਬਈ ਤਰੀ ਫੈਲਾ ਰੱਖੀਆਂ ਢੇਰੀਆਂ। ਤੇ ਉਹ ਦੇਖੋ ਬਈ ਕਿਸ ਤਰ੍ਹਾਂ ਪਿਆ,
ਨੀਂਦ ਆ ਰਹੀ ਹੈ।
ਨੀਂਦ ਆ ਰਹੀ ਹੈ ਬਈ, ਸਵੇਰ ਦਾ ਪਿਆ ਦੇਖੋ। ਤੇ ਬਾਈ ਬਾਕੀ ਜਿਹੜਾ ਅੱਜ ਰਾਤ ਤੱਕ ਆਪਣਾ ਝੋਨਾ ਜਿਹੜਾ ਪੱਖਾ ਪੁੱਖਾ ਲਾਵਾਂਗੇ ਇਹਨੂੰ ਤੇ ਤਿੰਨ ਚਾਰ ਵਜੇ ਦੇ ਬਾਅਦ, ਉਸ ਤੋਂ ਬਾਅਦ ਪਤਾ ਲੱਗੇਗਾ ਵੀ ਤੋਲ ਲਾਵਾਂਗੇ। ਤੇ ਸ਼ਾਮ ਤੱਕ ਕੀ ਪਤਾ ਵੀ ਰਾਤ ਵੀ ਹੋ ਜਾ ਤੋਲਦੇ ਟਾਈਮ। ਤੇ ਬਾਕੀ ਤੁਹਾਨੂੰ ਦਿਖਾਵਾਂਗੇ ਅਗਲੀ ਵੀਡੀਓ ਦੇ ਵਿੱਚ। ਤੇ ਹੁਣ ਆਪਾਂ ਤੁਹਾਨੂੰ ਦਿਖਾ ਦਈਏ ਵੀ ਮੰਡੀ ਮਾ ਇਸ ਟਾਈਮ ਆਪਾਂ ਪਹੁੰਚੇ ਹੋਏ ਆ ਤੇ ਤੋਲ ਬਈ ਪੂਰਾ ਜਿਹੜਾ ਝਾੜ ਆ ਕਿੱਲੇ ਮਾ ਕੀ ਔਸਤ ਪਈ ਆ, ਉਹ ਸਾਰਾ ਕੁਛ ਆਪਾਂ ਤੁਹਾਨੂੰ ਅਗਲੇ ਬਲੌਗ ਮਾ ਦੱਸਾਂਗੇ। ਤੇ ਬਾਕੀ ਇਸ ਟਾਈਮ ਆਪਾਂ ਪਹੁੰਚ ਰਹੇ ਵੀ ਮੰਡੀ ਮਾ ਤੇ ਅਗਲੇ ਬਲੌਗ ਕਾ ਆਪਣੇ ਵੇਟ ਕਰਿਓ ਕਿ ਉਹ ਤੇ ਉਸ ਆਪਾਂ ਸਾਰਾ ਕੁਛ ਤੁਹਾਨੂੰ ਦਿਖਾਵਾਂਗੇ। ਤੇ ਬਣੇ ਰਹੋ ਵੀਡੀਓ ਕੀ ਅਗਲੀ ਕੀ ਵੇਟ ਮਾ। ਤੇ ਚਲੋ ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਤੇ ਬਾਏ।